ਇਹਦੀ ਰੇਸ ਕਿੱਥੇ ਆ?
ਆਹ ਦੇ ਹੱਥ ਕੋਲੇ ਦੱਬੋ ਗਾਂਹ ਨੂੰ, ਬ੍ਰੇਕਾਂ ਲਾ ਕੇ ਦੇਖ ਲਓ।
ਕਿੱਧਰ ਨੂੰ ਕਰਾਂ? ਉਹ ਟਾਇਰਾਂ ਦੀ ਬਹੁਤ ਐ, ਟਾਇਰਾਂ ਦੀ ਹਨਾ ਪ੍ਰੀਤ ਓਏ। ਆਹ ਸੇ
ਇਹਦਾ ਯਾਰ ਪਾਣੀ।
ਬਈ ਮੱਲੋ ਆਪਣਾ ਟਰੈਕਟਰ, ਅੱਜ ਮੈਨੂੰ ਗੱਲ ਇਹਦਾ ਫੋਨ ਆਇਆ, ਕਹਿੰਦੇ ਵੀ ਆਪਣਾ ਟਰੈਕਟਰ ਆ ਜਿਹੜਾ ਉਹ ਖੜਾ ਹੋ ਗਿਆ ਪੈਰਾਂ ਤੇ। ਗੱਲ ਇਹ ਬਾਈ ਹੋ ਗਿਆ ਖੜਾ, ਹੋ ਗਿਆ ਖੜਾ
ਹਾਂਜੀ ਹਾਂ, ਜਮਾ ਓਕੇ ਡਨ ਕਰਤਾ ਬਾਈ ਬਿਲਕੁਲ।
ਹੈਂ?
ਤੇ
ਜੇ ਜੇ ਮੈਂ ਤੇ ਢਾਣਾ ਲੈਣਾ ਹੋਵੇ ਅੱਜ ਲੈ ਸਕਦਾ?
ਹਾਂ ਹਾਂ ਬਾਈ, ਢਾਣਾ ਯਾਰ ਚਾਹੇ ਬਾਹ ਕੇ ਦੇਖ ਕੇ ਆ।
ਮਤਲਬ ਚੱਲ ਚੱਲਦਾ ਦਿਖਾ ਸਕਦੇ ਆ ਲੋਕਾਂ ਨੂੰ ਹੈਂ?
ਹਾਂ ਹਾਂਜੀ ਹਾਂ ਹਾਂ ਬਾਈ, ਜਮਾ ਓਕੇ ਕਰਕੇ ਬਿਲਕੁਲ ਢਿੱਲਾਂ ਢੁੱਲਾਂ ਕੱਢ ਕੇ ਬੈਰਿੰਗ ਸ਼ੈਰਿੰਗ ਜਿਹੜਾ ਕੁਛ ਪੈਣ ਵਾਲਾ ਸੀ ਸਭ ਕੁਛ ਪੈ ਗਿਆ।
ਹੂੰ ਹੂੰ
ਤੇ ਕਹਿਣ ਦਾ ਭਾਵ ਇੱਥੋਂ ਲੈ ਕੇ ਆਪਾਂ ਗੇਅਰ ਦਾ, ਮਗਰਲੇ ਇਹਦੇ ਹਿੱਸੇ ਐਕਸਲਾਂ ਦਾ, ਮਗਰਲੀਆਂ ਟੂਪਾਂ ਦਾ ਕੁਛ ਨਹੀਂ ਛੱਡਿਆ ਬਾਈ, ਜਮਾਂ ਹੀ।
ਹੂੰ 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 ਅੱਛਾ, ਇਹਦੇ ਮੜਗਾੜ ਰਹਿ ਗਏ ਫਿੱਟ ਹੋਣ ਵਾਲੇ।
ਮੜਗਾੜ ਫਿੱਟ ਕਰਤੇ ਸੀਗੇ ਉਹਨਾਂ ਥੋੜੇ ਜਿਹੇ ਆਪਣੀ ਕੰਡੀਸ਼ਨ, ਇੱਕ ਟਾਇਰ ਆਪਾਂ ਚੌੜੇ ਪਾਲੇ ਕਰਕੇ ਟਾਇਰ ਬਾਹਲਾ ਬਾਹਰ ਜਾਂਦਾ ਸੀ, ਇਹ ਨਾਲ ਲੱਗਦੇ ਸੀ, ਆ ਉੱਤੇ ਨੂੰ ਨਾਲ ਲੱਗਦੇ ਆ, ਇਹ ਟਾਇਰ ਤਾਂ ਨੂੰ ਉੱਚਾ ਹੋ ਗਿਆ, ਉਹ ਟਾਇਰ ਨਾਲ ਲੱਗਦੇ ਕਰਕੇ ਫਿਰ ਇਹ ਖੋਲ ਤੇ ਵੀ ਫਿਰ ਆਹ ਟਾਇਰ ਨੂੰ ਵੀ ਰਗੜ ਨਾ ਵੱਜੇ, ਵੱਢਿਆ ਨਾ ਜਾਵੇ।
ਹਾਂ, ਅੱਛਾ, ਆ ਨਾਲ ਲੱਗ ਗਿਆ ਹੋਊਗਾ ਮੜਗਾੜ। ਹੂੰ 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 ਹੂੰ
ਬਾਕੀ ਆ ਬ੍ਰੇਕਾਂ ਬਰੂਕਾਂ ਸਾਰੀਆਂ ਵਰਕਿੰਗ ਚ A to Z ਜਮਾ।
ਯਾਰ ਗੱਲ ਏ, ਇਹਦੇ ਸਾਰੇ ਜਿੰਨੇ ਆ ਲੀਵਰ ਆ, ਇਹ ਕੰਮ ਕਰਦੇ ਆ।
ਹਾਂਜੀ ਬਿਲਕੁਲ ਜੀ, ਆ ਦੇਖੋ, ਆਹ ਹੋ ਗਈ ਇਹਦੀ ਰੇਸ, ਠੀਕ ਆ ਜੀ।
ਆਹ ਹੋ ਗਈ ਇਹਦੀ ਰੇਸ, ਆਹ ਆਹ ਹੋ ਗਈ ਰੇਸ।
ਆਹ ਹੋ ਗਿਆ ਇਹਦਾ ਹਾਈ ਲੋ ਨਿਊਟਰਲ।
ਨਹੀਂ ਅੱਛਾ, ਆਹ ਹਾਈ ਲੋ ਆ
ਹਾਂਜੀ, ਇਹ ਹਾਈ ਲੋ ਆ। ਆਹ ਇਹਦੇ ਗੇਅਰ ਆ ਗਏ ਜੀ, ਜਿਵੇਂ ਪਹਿਲਾ, ਦੂਜਾ, ਤੀਜਾ, ਚੌਥਾ ਗੇਅਰ ਆ ਗਏ।
ਆ। ਅੱਛਾ,
ਆ ਇਹਦਾ ਫਾਰਵਰਡ ਰਿਵਰਸ ਤੁਸੀਂ ਦੇਖੋਗੇ ਇਹ ਤੁਰਿਆ ਜਾਂਦਾ ਹੀ, ਚਾਹੇ ਜਿਹੜੇ ਮਰਜ਼ੀ ਗੇਅਰ 'ਚ ਮਾਰੋ ਮੁੱਕੀ ਬੈਕ।
ਚੇਂਜਰ।
ਜਿਵੇਂ ਹੁਣ ਵਾਲੇ ਅਰਜਨ ਉਰਜਨ ਹੋਰ ਚੇਂਜਰ ਚੱਲਦੇ ਆ, ਉਹਨਾਂ ਦੇ ਮੁਕਾਬਲੇ 'ਚ ਕੰਮ ਕਰਦਾ।
ਹੂੰ ਆ ਆ ਆ ਆ ਚੇਂਜਰ ਹੋ ਗਿਆ, ਆ ਗੇਅਰ ਹੋ ਗਏ।
ਇਹ ਚੇਂਜਰ ਹੋ ਗਿਆ। ਹਾਂਜੀ, ਆ ਇਹਦਾ ਹਾਈ ਲੋ, ਆਹਾ ਆ ਜਿਹੜਾ ਲੀਵਰ ਹੱਥ ਕੋਲੇ, ਆ ਇਹਦੀ ਚੋਕ ਹੋ ਗਈ।
ਹੂੰ ਹੂੰ
ਜਿਵੇਂ ਆਪਾਂ ਚੋਕ ਲਾ ਕੇ ਇਹ ਹਲੇ ਅਸੀਂ ਇਹਦੀ ਆਹ ਰਾਡ ਸੀਗੀ ਬਾਹਲੀ ਖਰਾਬ ਸੀ, ਉਹ ਪਾਈ ਨਹੀਂ, ਇਹ ਇੱਥੋਂ ਆਪਾਂ ਕੰਮ ਲੈਂਦਾ ਇਹ ਤੋਂ ਕਰ ਲਿਆ ਕਿ ਰਾਹਾ
ਹੂੰ ਟਾਸ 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 ਟਾਸ।
ਟਾਸ ਟਾਸ ਕਹਿ ਲਓ। ਹਾਂਜੀ ਹਾਂ, ਇਹ ਜਿਵੇਂ ਬਾ ਵੀ ਸਟਾਰਟ ਚੋਕ ਕਹਿੰਦੇ ਆ ਪੰਜਾਬੀ ਚ ਆਪਾਂ, ਇਹ ਕੰਮ ਟਾਸ ਦਾ, ਜਿਵੇਂ ਪੀਟਰ ਇੰਜਨ ਆਪਣੇ ਡਬਲ ਸਿਲੰਡਰ ਹੁੰਦੇ ਆ, ਉਹ ਸਟਾਰਟ ਕਰਦੇ ਆ, ਉਹ ਕੰਮ ਕਰਦੀ ਹੈ ਇਹ।
ਹੂੰ ਹੂੰ ਇਹ ਟਾਸ ਹੋ ਗਈ ਇਹਦੀ।
ਹਾਂਜੀ ਹਾਂ,
ਤੇ ਆ ਆ ਗੇਅਰ ਇਹਦਾ ਕਾਹਦੇ ਵਾਸਤੇ? ਆਹਾ ਆਹਾ।
ਇਹ ਪੀਟੀਓ ਵਾਲਾ ਜੀ, ਆਹ ਪੀਟੀਓ ਵਾਲਾ ਗੇਅਰ ਆ। ਇਹ ਨਾ ਹਲੇ ਆਪਾਂ ਆਹ ਟੈਂਕੀ ਸੀਗੀ ਜਿਹੜੀ ਇਹਦੇ ਚ ਆਇਲ ਵਾਲੀ, ਇਹ ਖੋਲੀ ਨਹੀਂ ਹੈਗੀ ਇਹ, ਤੇ ਇਹ ਆਪਾਂ ਤਾਂ ਨਹੀਂ ਖੋਲੀ ਸੀਗੀ ਵੀ ਥੋੜਾ ਜਿਹਾ ਸਮਾਨ ਦੀ ਸਮੱਸਿਆ ਆਉਂਦੀ ਸੀ।
ਹੂੰ ਹੂੰ
ਇਹਦਾ ਹੁਣ ਆਪਾਂ ਇਹਦਾ ਵੀ ਹੱਲ ਕਰ ਲਿਆ ਸਾਰਾ, ਤੇ ਜਿਹੜਾ ਇਹਦੇ ਵਿੱਚ ਤੇਲ ਪਾ ਕੇ ਆਪਾਂ ਪੀਟੀਓ ਵਾਲੀ ਸੀਲ ਸੂਲ ਲੀਕ ਆ ਮਾੜੀ ਮੋਟੀ, ਉਹ ਨਵੀਂ ਪੈ ਜੂਗੀ ਸਾਰੀ ਇਹਦੀ।
ਹੂੰ ਹੂੰ
ਇਹ ਵੀ ਆਪਾਂ ਸੀਲਾਂ ਸੂਲਾਂ ਸਾਰੀਆਂ ਜਿੰਨੀਆਂ ਬਣਾ ਕੇ ਪਾਈਆਂ ਬਾਈ ਇਹਦੇ A to Z ਐਕਸਲਾਂ ਉਕਸਲਾਂ ਵਾਲੀਆਂ।
ਆਹ ਜਿਹੜੀ ਮਗਰਲੇ ਵਾਲੀ ਐਕਸਲ ਵਾਲੀ ਸੀਲ ਨਹੀਂ ਸੀ ਮਿਲਦੀ,
ਪੋਰਾ ਵੀ ਕਿਤੋਂ ਤੌਕਾ ਵੀ ਨਿਕਲਦਾ ਦੀਂਦਾ ਤੇਲ ਦਾ,
ਜਿੱਥੋਂ ਹੋ ਗਿਆ ਉੱਥੋਂ ਨਹੀਂ ਨਿਕਲਦਾ, ਜਿੱਥੇ ਹੋਇਆ ਨਹੀਂ ਉੱਥੇ ਨਿਕਲਦਾ।
ਹਾਂ ਉੱਥੋਂ ਨਿਕਲਦਾ ਐਕਸਲਾਂ, ਇੱਥੋਂ ਲੈ ਕੇ ਆਏ ਨੂੰ ਦੇਖ ਲਓ, ਸਾਰਾ ਚੈੱਕ ਕਰ ਲਓ, ਪਰਲਾ ਪਾਸਾ ਚੈੱਕ ਕਰ ਲਓ, ਠੀਕ ਆ।
ਹੂੰ ਹੂੰ ਹੂੰ
ਆਹ ਟਾਪੇ ਟੂਪੇ ਜਿੰਨੇ ਆਪਾਂ ਆਹ ਲਾਇਆ ਸਟੀਅਰਿੰਗ ਸਟੂਰਿੰਗ ਵਾਲੇ, ਕਿਤੋਂ ਤੌਕਾ ਨਹੀਂ ਕੱਢੂ ਇਹ ਜਮਾਂ ਹੀ।
ਇੱਕ ਤੌਕਾ ਨਹੀਂ ਕੱਢੂਗਾ। ਹੁਣ ਆਪਾਂ ਨੂੰ ਇੱਕ ਤਾਂ ਆਪਣਾ ਆਹ ਹੈੱਡ ਕਰਦਾ ਹੈ,
ਹਾਂਜੀ, ਇਹਦਾ ਨਾ ਆਹ ਜਿਹੜੇ ਉੱਤੇ ਹੁੰਦੇ ਆ ਇਹਦੇ ਆਹ ਹੈੱਡ ਵਾਲੇ ਜੈਨ ਨਹੀਂ ਹੁੰਦੇ, ਟੈਬਟ ਕਵਰ ਦੇ ਜੈਨ, ਇਹ ਮਿਲੇ ਨਹੀਂ, ਇਹ ਪਾਏ ਸੀਗੇ ਜਗਾੜ ਜਿਹਾ ਕਰਕੇ, ਉਹ ਚੱਲੇ ਨਹੀਂ, ਤੇ ਇਹ ਆਪਾਂ ਪਾਵਾਂਗੇ।
ਹੈੱਡ ਵਾਲੇ ਜੈਨ। ਹੂੰ ਹੂੰ ਹੂੰ
ਇਹ ਪੱਖਾ ਆਪਾਂ ਲਾ ਦੇਣਾ, ਇਹਦਾ ਆਪਾਂ ਨੂੰ ਕੋਈ ਇਹਦੀ ਵਰਤੋਂ ਹੈ ਨਹੀਂ।
ਲੋੜ ਨਹੀਂ। ਅੱਛਾ,
ਇਹ ਜਿਵੇਂ ਕਿਸੇ ਦਾ ਲਾਇਆ ਹੋਊ ਹੜੰਬੀ ਹੜੰਬੀ ਤੇ ਕਿਸੇ ਟਾਈਮ ਉਹ ਬਾਈ ਨੇ ਲਾਇਆ ਹੋਊ, ਕੰਮ ਲੈਂਦਾ ਹੋਊ ਜ਼ਿਆਦੇ, ਵੀ ਮੂਹਰੇ ਗਰਦਾ ਨਾ ਆਵੇ ਇਹਦੇ ਡਾਉਣਾ ਤੇ ਜੇ ਲਾਉਣਾ ਆਪਾਂ ਲਾ ਵੀ ਸਕਦੇ ਆ, ਆਪਾਂ ਨੂੰ ਲੋੜ ਨਹੀਂ, ਆਪਾਂ ਤਾਂ ਉਹਨਾਂ ਕੀ ਚਲਾ।
ਹਾਂ, ਹੂੰ ਪਰ ਲੋੜ ਨਹੀਂ ਇਹਦੀ। ਹੈਂ,
ਇਹ ਪੂਰਾ ਠੰਡਾ ਕਰਦਾ, ਹਵਾ ਉਧਰ ਮਾਰਦਾ ਪੂਰੀ ਪੱਖਾ ਆਪਣਾ ਜਿਹੜਾ ਲੱਗਿਆ ਹੋਇਆ।
ਬ ਓਕੇ ਆ, ਜਾਣ ਦਾ ਚੱਲਦਾ ਕੰਮ।
ਆਹ ਜਹਾਜ਼ ਵਾਲੀ ਸਾਲੀ ਸੇਪ ਦਿੱਤੀ ਵਿਆ, ਜਿਵੇਂ ਜਹਾਜ਼ ਦੀ ਟਰਬਾਈਨ ਨੂੰ ਹੁੰਦੀ ਆ ਨਾ।
ਹੂੰ ਤੇ ਆ ਆ ਆ ਕੀ ਹੈ ਇਹਦਾ?
ਇਹ ਇਹਦਾ ਜੀ ਜਿਵੇਂ ਲੈਫਟ ਪੰਪ ਖੜਿਆਉਣਾਗਾ, ਗੇਅਰ ਆ ਲੈਫਟ ਦਾ, ਇੱਥੇ ਗੇਅਰ ਲੱਗ ਗਿਆ, ਇੱਥੇ ਨਿਕਲ ਜਾਣਾ, ਇਹ ਸਟਾਰਟ ਤੇ ਹੀ ਪੈਣਾ ਨਿਕਲਣਾ, ਇਹ ਜੋ ਸਟਾਰਟ ਹੋਊਗਾ ਉਹ ਨਹੀਂ ਇਹ ਹਿੱਲਣਾ ਜਮਾਂ ਹੀ।
ਹੂੰ ਅੱਛਾ,
ਐ ਜੇ ਨਿਊਟਰਲ ਖੜਾ ਹੋਵੇ ਉੱਥੇ।
ਤੇ ਹੁਣ ਇਹਨੂੰ ਹੁਣ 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 ਇਹਨੂੰ ਸਟਾਰਟ ਕਰ ਸਕਦੇ ਆ?
ਹਾਂ, ਸਟਾਰਟ ਕਰ ਰਿਹਾ, ਮਾਰਦੇ ਸੈਲਫ।
ਮੈਂ ਮੈਂ ਢਾਣਾ ਲੈ ਸਕਦਾ ਇੱਥੇ?
ਹਾਂਜੀ ਹਾਂ ਹਾਂ, ਤੁਹਾਨੂੰ ਦਵਾਉਂਦੇ ਆ ਝੂਟਾ।
ਪ੍ਰੀਤ ਲੈ ਬਈ, ਮੰਨ ਲਓ ਅੱਜ ਢਾਣਾ ਲੈਣਾ ਇੱਥੇ, ਅੱਜ ਅੱਜ ਢਾਣਾ ਲੈਣਾ, ਲੈ ਵੀ ਸਟਾਰਟ ਕਰੋ ਫਿਰ।
ਲਿਆ ਵੀ ਲਿਆ ਤਾਰ ਚੱਕ ਕੇ, ਤੇ ਪਹਿਲਾਂ ਸਟੂਲ ਰੱਖ ਲਓ ਯਾਰ ਥੱਲੇ।
ਜੇ ਜਦੋਂ ਇਹ ਚੱਲ ਪਿਆ ਤੇ ਬੈਟਰੀਆਂ ਮੈਨੂੰ ਦੋ ਰੱਖਣੀਆਂ ਪਿਆ ਕਰਨਗੀਆਂ ਕਿ?
ਇਹ ਨਾ ਇਹ ਇਹ ਆਉਂ ਆ ਜੀ ਦੋ ਆ ਨਾ ਸੈਲਫ ਦੇ ਵਿੱਚ ਜਿਹੜੀ ਆਪਾਂ ਸੈਲਫ ਲਾਈ ਹੈ ਇਹਨੂੰ ਹਨਾ, ਇਹ ਆਪਾਂ ਇਹਨੂੰ ਗੇਅਰ ਵਾਲੀ ਸੈਲਫ ਲਾਵਾਂਗੇ, ਇੱਕੋ ਬੈਟਰੀ ਤੇ ਹੀ ਚੱਲੂ ਇਹ।
ਹੂੰ ਅੱਛਾ,
ਤੇ ਇਹ ਸੈਲਫ ਜਿਵੇਂ ਉਨਾਹਠ ਗਿਆਰਾਂ ਵਾਲੀ ਸੈਲਫ ਵੱਡੀ ਹੁੰਦੀ ਆ, ਉਹ ਲਾਈ ਵੀ ਆ।
ਦੰਦੇ ਦੰਦੇ ਘੱਟ ਹੈ।
ਹਾਂ, ਦੰਦੇ ਦੰਦੇ ਨਹੀਂ ਘੱਟ, ਇਹਦੀ ਸੈਟਿੰਗ ਆ ਜਿਹੜੀ ਸੈਲਫ ਦੀ, ਜਿਵੇਂ ਜਾਂ ਨੁਕਸ ਲਾ ਲਓ ਇਹਦੇ 'ਚ ਕੋਈ ਵੀ ਇੱਕ ਬੈਟਰੀ ਨੂੰ ਘਕਾਉਂਦੀ ਨਹੀਂ ਪੂਰਾ।
ਹੂੰ ਅੱਛਾ,
ਜਦੋਂ ਸੈਲਫ ਗੇਅਰ ਵਾਲੀ ਲੱਗ ਗਈ, ਛੋਟੀ ਜਿਹੀ ਆਉਂਦੀ ਜਿਹੜੀ ਆਪਾਂ ਉਹਦਾ ਹੋਣਗ ਫਿੱਟ ਕਰਕੇ ਆਪਾਂ ਛੋਟੀ ਗੇਅਰ ਵਾਲੀ ਇਹਨੂੰ ਲਾਵਾਂਗੇ ਮੂਹਰੇ।
ਹੂੰ ਫਿਰ ਓ
ਫਿਰ ਇਹ ਚਾਹੇ ਯਾਰ ਮਰੂਤੀ ਕਾਰ ਵਾਲੀ ਬੈਟਰੀ ਤੇ ਸੈਲਫ ਮਾਰ ਲਿਆ ਕਰੋ ਇਹਦੀ ਤੁਸੀਂ ਛੋਟੀ ਜੀ ਤੇ ਘੁੰਮੂਗਾ।
ਅੱਛਾ, ਫਿਰ ਘੁੰਮੂਗਾ।
ਹੁਣ ਵੀ ਘੁੰਮੂਗਾ ਇਹ ਜੇ ਵਧੀਆ ਨਵੀਆਂ ਪੁਰਾਣੀਆਂ ਬੈਟਰੀਆਂ ਜੀਆਂ ਕਰਕੇ ਤਾਂ।
ਹੂੰ ਚੱਲ ਮਾੜਾ ਕਰਕੇ ਸਟਾਰਟ ਅਸੀਂ ਵੇਖ ਕੇ ਤਾਂ ਇਹ।
ਲਿਆ ਵੀ ਆੜੀ ਪਾਨਾ ਚੱਕ
ਲੈ ਪ੍ਰੀਤ, ਢਾਣਾ ਲੈਣਾ ਓਏ, ਢਾਣਾ ਲੈਣਾ। ਤੇ ਇਹਦਾ ਇੱਕ ਮੈਨੂੰ ਹੋਰ ਗੱਲ ਬਹੁਤ ਇੰਟਰਸਟਿੰਗ ਦੱਸੀ ਸੀ ਉਦੋਂ ਵੀ ਇਹਦਾ ਕਹਿੰਦੇ ਸਟੀਅਰਿੰਗ ਐ ਘੁਮਾ ਘਮੂ ਕੇ ਜੇ ਬਾਹਰ ਨਿਕਲ ਆਉਂਦਾ, ਉਹ ਕੀ ਕੀ?
ਤੁਹਾਨੂੰ। ਹਾਂਜੀ, ਇਹ ਨਾ ਬਾਈ ਬਸ ਆਹ ਨਟ ਖੋਲ ਦੋ, ਆਹ ਪੰਜੇ ਆਹ ਤੇਲ ਪਾਉਣ ਵਾਸਤੇ ਇੱਧਰ ਦਿੱਤੀ ਵੀ, ਆਹ ਚਾਰ ਪੰਜ ਨਟ ਖੋਲ ਕੇ ਆਮ ਪੱਟਣੇ ਪੁੱਟਣੇ ਪੈਂਦੇ ਜਿਵੇਂ ਸਟੀਅਰਿੰਗ ਆ, ਇਹਨੂੰ ਬਸ ਘੁਮਾਈ ਚੱਲੋ, ਸਾਰਾ ਕੁਝ ਉੱਪਰ ਆ ਜਾਂਦਾ ਇਹਦਾ।
ਹੂੰ ਹੂੰ ਹੂੰ
ਆਹ ਸਾਰਾ ਸਾਰੀ ਪਲੇਟ ਹੀ ਤਾਂ ਚੱਕੀ ਜਾਂਦੀ ਆ।
ਯਾਰ ਤੂੰ ਦੇਖ ਇੰਜੀਨੀਅਰ ਨੇ ਪ੍ਰੀਤ ਕਿੰਨਾ ਦਿਮਾਗ ਰੱਖਿਆ ਹੈ।
ਦੇਖ ਕਿੰਨਾ ਮਾਡਲ ਦੱਸਿਆ ਤੂੰ, ਇਹ ਅਠਾਹਠ ਅਠਾਹਠ ਮਾਡਲ ਆ ਵੀ।
ਠਾਠ ਆ।
ਅਠਾਹਠ ਦੇ ਵਿੱਚ ਸਭ ਤੋਂ ਵੱਡੀ ਸੋਚਣ ਵਾਲੀ ਚੀਜ਼ ਆ ਜਿਹੜੀ ਗੱਲ ਆ ਚੇਂਜਰ ਕਿ ਨਹੀਂ।
ਹੂੰ
ਉਦੋਂ ਉਦੋਂ ਦੀ ਤਕਨੀਕ ਚਲੋ ਲੋਡ ਹੋਊਗੀ ਜਾਂ ਕਿਵੇਂ ਆ, ਬਾਅਦ ਚ ਕਿੰਨੇ ਟਰੈਕਟਰ ਆ ਗਏ, ਹੁਣ ਫੇਰ ਇਹ ਚੀਜ਼ਾਂ ਦੀ ਲੋੜ ਪੈਣ ਲੱਗ ਗਈ।
ਹੂੰ ਹੂੰ
ਇਹ ਕਿੰਨਾ ਕੰਮ ਦਿੰਦਾ ਹੋਊ, ਕਿੰਨੀ ਲੋੜ ਪੈਂਦੀ ਹੋਊ ਦਵਾ ਦਾ ਬੈਕ ਕਰਨ ਦੀ, ਦਵਾ ਦਾ ਗਾਂਹ ਭਜਾਉਣ ਨੂੰ।
ਆ ਆ ਆ ਕੀ ਆ? ਆ ਸੁੱਚ ਜੀ।
ਇਹ ਤਾਂ ਇਲੈਕਟ੍ਰੋਨਿਕ ਦੀ ਜਿਵੇਂ ਘੁੱਗੀ ਘਾਗੀ ਕਹਿ ਲਓ ਸੈਲਫ ਨੂੰ ਲਾਉਣ ਨੂੰ ਸੁੱਚ ਵਗੈਰਾ ਉਹ ਆਈਟਮ ਆ।
ਅੱਛਾ ਅੱਛਾ, ਠੀਕ ਆ।
ਇਹ ਜਿਵੇਂ ਟਰਮੀਨਲ ਬਾਈਪਾਸ।
ਤੇ ਲੈਫਟ ਖੋਲ ਲਈ ਇਹਦੀ?
ਹਾਂ, ਲੈਫਟ ਖੋਲੀ ਨਹੀਂ, ਲੈਫਟ ਖੋਲਣੀ ਆ।
ਅੱਛਾ, ਲੈਫਟ ਖੋਲ।
ਡਿਸਟ੍ਰੀਬਿਊਟਰ ਸਾਰਾ ਕੁਛ ਆ ਜਿਹੜਾ ਆਪਣਾ ਸਿਸਟਮ।
ਤੇ ਆਹ ਸੀਟ ਸਾਡੀ ਤਾਂ ਨਾਲ ਨਹੀਂ ਸੀ, ਇਹ ਕਿਹਦੀ ਕਾਸਤੀ?
ਨਹੀਂ ਨਹੀਂ, ਇਹ ਤਾਂ ਫੋੜ ਦੀ ਲਾਈ ਆ, ਉਹ ਚੌਵਦੀ ਸੀਗੀ ਇਹ ਪਈ, ਮੈਂ ਕਿਹਾ ਵੀ ਕਾਸ ਲਈਏ।
ਚਲੋ ਹਾਂ, ਟਾਇਰ ਪ੍ਰੀਤ ਜੱਚ ਗਏ।
ਲਾ ਵੀ।
ਟਾਇਰ ਆਪਾਂ ਨੂੰ ਮਿਲ ਗਏ ਸੀ ਹੇਮ ਟਾਇਰਸ ਵਾਲਿਆਂ ਤੋਂ ਸੱਜਣੋ।
ਹਾਂਜੀ,
ਟਾਇਰ ਬਾਈ ਦਾ ਬਹੁਤ thank you ਆ, ਟਾਇਰ ਉਹਨੇ ਦਿੱਤੇ ਯਾਰ। ਟਾਇਰ ਪ੍ਰੀਤ ਟਾਇਰਾਂ ਦੀ ਟੌਰ ਦੇਖ ਹੈਂ। ਮੇਰਾ ਤਾਂ ਕਿਤੇ ਕਿਤੇ ਮਨ ਬੇਈਮਾਨ ਹੋ ਗਿਆ ਸੀ, ਮਹਿੰਦਰੇ ਦੇ ਪਾਉਣ ਨੂੰ ਫਿਰਦੇ ਸੀ ਆਪਾਂ ਹਨਾ ਪ੍ਰੀਤ ਟਾਇਰਾਂ ਤੇ।
ਹਨਾ ਬਾਈ?
ਹਾਂਜੀ ਹਾਂ, ਤੁਸੀਂ ਕਹਿੰਦੇ ਆਪਾਂ ਉਹਦੇ ਪਾ ਦਈਏ, ਮੈਂ ਕਿਹਾ ਨਹੀਂ ਯਾਰ।
ਮੇਰਾ ਚਿੱਤ ਇਹ ਟਾਇਰਾਂ ਨੂੰ ਦੇਖ ਕੇ, ਇੰਨੇ ਸੋਹਣੇ ਟਾਇਰ ਦਿੱਤੇ ਬਾਈ ਨੇ, ਮੇਰਾ ਮਨ ਬੇਈਮਾਨ ਹੋ ਗਿਆ।
ਹੈਂ ਛੱਡੀ
ਫਿਰ ਮੈਂ ਕਿਹਾ ਯਾਰ ਉਹਨੇ ਇਹਦੇ ਵਾਸਤੇ ਦਿੱਤੇ, ਆਪਾਂ ਇਹ ਇਹੀ ਰੱਖਦੇ ਆ।
ਹੈਂ, ਇਹਨੇ ਚੱਕੀ ਨਹੀਂ ਸੀ। ਤੂੰ ਐਂ ਕਰ, ਇੱਕ ਮਿੰਟ ਖੜ ਜਾ ਫਿਰ, ਇਹਨੂੰ ਐਂ ਕਰ, ਇਹਨੂੰ ਤਾਂ ਤੂੰ ਫਿਰ ਦੂਜੀ ਆਹ ਰੱਖ ਲਈ, ਹੁਣ ਇਹਨੂੰ ਲਾ ਲਾ ਚੱਲ, ਇਹਨੂੰ ਕਰ ਥੱਲੇ, ਛੱਡ ਦੇ।
ਹੂੰ
ਉਹ ਕਰੀ ਸੀ ਸੈਟਿੰਗ ਜੀ ਲਾਈ
ਚੱਕ
ਹੁੰਦਾ ਪਹਿਲੀ ਸੈਲਫ
ਮੈਨੂੰ ਦੱਸ ਇਹਦੇ ਗੇਅਰ ਕਿੰਨੇ ਆ, ਕੀ ਆ? ਆ ਚੜਨਾ ਹੀ ਔਖਾ, ਗੇਅਰ ਨਾ ਨਾ ਪੈ ਜੇ ਕੋਈ
ਬਾਈ। ਕਲੱਚ ਆ ਜਿਹੜਾ ਮੈਂ
ਇਹਦਾ, ਮੈਨੂੰ ਤਾਂ ਬਹਿਣਾ ਹੀ ਔਖਾ। ਮਗਰ ਨੂੰ ਹੋ ਜੂਗੀ ਸੀਟ।
ਨਹੀਂ ਆਉਣੀ ਨੀ। ਉਹ ਪਤਾ ਕੀ ਚੱਕਰ ਆ, ਉਹ ਇਹਦੇ ਕਾਬਲੇ ਕੂਬਲਿਆਂ ਦੀ ਸੈਟਿੰਗ ਆ ਜਾਂ ਤਾਂ ਰੱਬ ਜਾਣੇ ਕੀ ਚੱਕਰ ਆ।
ਹਾਂ, ਇਹ ਇਹ ਕਰਦੀ ਹੈ ਮਗਰ ਨੂੰ ਹਨਾ।
ਮਾੜੀ ਦੱਬਿਓ ਐ ਜ਼ੋਰ ਨਾਲ ਦੱਬਿਓ ਕਲੱਚ, ਦੱਬ ਲਓ।
ਦਿਲ ਦਾ ਬਲਿਆ,
ਆਦਾ ਪਿਆ ਵੇ
ਦੇਖੀ ਤੇਰੇ ਉੱਤੇ ਨਾ ਚੜ ਜੇ ਇਹਦੇ, ਇਹ ਤਾਂ ਹਾਈ ਪੈ ਗਿਆ। ਗੱਲ ਇਹ ਤੂੰ ਗਲਤ ਕਰਦਾ, ਮੂਹਰੇ ਖੜ ਕੇ ਨਾ ਗੇਰ ਪਾ।
ਦੱਬੋ, ਕਲੱਚ ਨਹੀਂ ਦੱਬਿਆ ਗਿਆ, ਬੈਕ ਪਿਆ ਦੇਖੋ, ਹੌਲੀ ਕਿਤੇ ਨੇ ਕਲੱਚ ਛੱਡਿਓ, ਬ੍ਰੇਕਾਂ ਦੇ ਰੱਖੋ ਪੈਰ ਨਾਲ, ਬੈਕ ਪੈ ਗਿਆ, ਕੋਈ ਨਹੀਂ।
ਬੈਕ ਆ।
ਚਲੋ
ਇਹਦੀ ਰੇਸ ਕਿੱਥੇ ਆ?
ਆ ਦੇ ਹੱਥ ਕੋਲੇ ਦੱਬੋ ਗਾਂਹ ਨੂੰ, ਬ੍ਰੇਕਾਂ ਲਾ ਕੇ ਦੇਖ ਲਓ, ਤੁਹਾਡੇ ਹਿਸਾਬ ਨਾਲ ਘੱਟ ਨਾ ਲੱਗਣ ਬ੍ਰੇਕਾਂ।
ਕਿੱਧਰ ਨੂੰ ਕਰਾਂ? ਨਹੀਂ ਠੀਕ ਆ।
ਰੁਕਦਾ ਗਾ ਤਾਂ ਮੈਂ ਦੇ ਕੇ ਆਇਆ ਗੇੜਾ ਉੱਧਰ ਪਰੇ ਨੂੰ।
ਹਾਂ, ਇਹ ਸਟੀਅਰਿੰਗ ਢਿੱਡ ਜਿਹਾ ਘੁੱਟਦਾ।
ਨਹੀਂ ਕੋਈ ਨਹੀਂ ਕੋਈ ਨਹੀਂ, ਇੱਕ ਅੱਧੀ ਗੇਰੀ ਉਹ ਹੋ ਗਿਆ ਹਿਸਾਬ ਜਾ ਜਾਣਾ ਹੈ। ਉਹ ਇਹਦਾ ਉਹਦੀ ਅਲਟਰਨੇਟਰ ਦੀ ਕੋਈ ਚੱਕਰ ਨਹੀਂ।
ਮੈਂ ਮੈਂ ਉਹਦੇ ਵਾਲਾ ਲਾ ਲਿਆ, ਉੱਥੋਂ ਮੋੜ ਕੇ ਲਿਆਉਨੇ ਆ।
ਕੀ ਕੀ ਲਿਆਉਣਾ?
ਹੁਣ ਆਪਾਂ ਨੂੰ ਇਹਦੇ ਗੇਅਰ ਦਾ ਨਹੀਂ ਪਤਾ ਕਿਹੜਾ ਪਾਈਏ ਗੇਅਰ। ਆਹ ਤਾਂ ਔਖਾ ਯਾਰ ਕੰਮ, ਭਜਾ ਕੇ ਦੇਖਾਂ ਇਹਨੂੰ। ਆ ਝੋਟਿਆ, ਉਹ ਟਾਇਰਾਂ ਦੀ ਬਹੁਤ ਦਹਿਸ਼ਤ ਆ ਇਹਦਿਆਂ ਦੀ ਹਨਾ ਪ੍ਰੀਤ ਓਏ। ਬੈਕ ਬੈਕ ਕਰਾਂ ਮੈਂ ਲਾ
ਖਟਾਈ ਰਹਿ ਆ ਖਟਾਈ।
ਉਹ ਪਾਵਰ ਸਟੀਅਰਿੰਗ ਵਾਂਗੂ ਮੁੜਦਾ ਹੂੰ ਹਨਾ।
ਉਹਰੇ ਨੂੰ ਉਹਰੇ ਨੂੰ ਮੇਰੇ ਕਦੇ ਕਲੱਚ ਦੱਬ ਲਓ, ਕਲੱਚ ਨਹੀਂ ਦੱਬਿਆ ਗਿਆ, ਕਲੱਚ ਦੱਬ, ਉਹਰੇ ਨੂੰ ਖਿੱਚ ਲਓ ਇਹਨੂੰ, ਆਏ ਆਏ ਬਸ ਪੈ ਗਿਆ। ਹੌਲੀ ਮਗਰ ਪੂਰੀ ਆ।
ਆ ਸੇ।
ਇਹ ਤਾਂ ਯਾਰ ਪਾਣੀ ਵਾਂਗੂ ਪੈਣਗੇ, ਉਹ ਸਾਰਾ ਫਿੱਟ ਫੁੱਟ ਹੋ ਗਿਆ, ਢਿੱਲਾ ਢੁੱਲਾ ਵਾਲਾ ਕੰਮ। ਆ ਰੋਕ ਦੇ ਰੋਕ ਕੀ ਆ ਮਗਰ ਮੈਂ ਆ ਦੇ। ਹੁਣ ਇੱਥੇ ਖੜਾ, ਦੇਖੋ, ਛੱਡੋ ਕਲੱਚ ਮੜਾ ਹੌਲੀ ਕਰ, ਨਿਕਲ ਗਿਆ।
ਹੂੰ ਐ ਗੱਲ ਏ, ਉਰੇ ਆ।
ਹਾਂਜੀ,
ਇਹਦੇ ਗੇਅਰ ਕਿਵੇਂ ਪੈਣਗੇ? ਆ ਤਾਂ ਇੱਧਰ ਨੂੰ ਪਾ ਕੇ ਪਹਿਲਾਂ।
ਆ ਦੇਖ ਯਾਰ, ਇੱਥੇ ਪਹਿਲਾ, ਦੂਜਾ, ਇਹ ਆ ਇੱਥੇ ਤੀਜਾ, ਚੌਥਾ।
ਅੱਛਾ,
ਆ ਆ ਆ ਲੈ ਆ ਆ ਆ ਉਹ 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 ਪਹਿਲੇ ਦੂਜੇ ਚਲਾਇਆ ਤੁਸੀਂ ਸਿਰੇ ਵਾਲੇ ਚ ਬੜਾ ਭਜਦਾ।
ਇਹ ਮੈਂ ਮੈਂ ਜਿਹੜਾ ਮੈਂ ਜਿਹੜਾ ਚਲਾਇਆ ਉਹ ਪਹਿਲੇ ਜੀ ਚਲਾਇਆ, ਦੂਜੇ ਚਲਾਇਆ।
ਚੌਥੇ ਦਾ ਮੈਂ ਟੱਕਰ ਲਿਆ ਸੀ, ਮੈਂ ਕਿਹਾ ਬ੍ਰੇਕਾਂ ਬਰੂਕਾਂ ਦਾ ਨਹੀਂ ਪਤਾ ਹਲੇ, ਹੋਰ ਕਿਸੇ ਦੇ ਉੱਤੇ ਚਾੜਦੀ।
ਅੱਛਾ, ਰੁਕਦਾ ਨਹੀਂ
ਇੱਕ ਡਰ ਜਿਹਾ ਲੱਗਦਾ ਹਲੇ।
ਹੈ। ਰੇਸ
ਰੇ ਆ ਦੇਖ, ਛੱਡੋ ਛੱਡੋ, ਆ ਦੇਖ।
ਇਹਦੀ ਸੀਟ ਮਗਰ ਨੂੰ ਹੋ ਜੂਗੀ,
ਆਪਾਂ ਦੂਜੀ ਲਾਵਾਂਗੇ ਮਗਰ ਮੂਹਰੇ ਵਾਲੀ।
ਐਡਜਸਟ ਵਾਲੀ ਲੱਗ ਗਈ। ਕਰ ਦਈਏ ਬੰਦ?
ਬਾ ਕਰਨਾ ਕਰ ਦੋ ਤੁਸੀਂ, ਦੇਖੋ ਲਿਆਉਂਗਾ ਪ੍ਰੀਤ ਨੂੰ ਝੂਟਾ,
ਕਰ। ਖਰੀਦ ਲੈਣਾ ਝੂਟਾ? ਕੱਟ ਲਾ ਫਿਰ, ਕੱਟ ਲਾ।
ਦੇਖ ਲਾ ਲਿਆ।
ਹੁਣ ਬਹੁਤ ਛੇਤੀ ਅਸੀਂ ਇਹਦੇ ਮੜਗਾੜ ਲਾ ਕੇ ਖੇਤ ਦੇ ਵਿੱਚ ਗੇੜਾ ਦੇ ਕੇ ਦਿਖਾਵਾਂਗੇ ਡਰੋਨ ਡਰਾਨ ਨਾਲ।
ਹਾਂ, ਆਪਾਂ ਲੈਫਟ ਚਲਾ ਕੇ ਮੈਂ ਹੁਣ ਦੇਖੂੰ, ਪਹਿਲਾਂ ਵਾਹ ਕੇ ਆਉਣੀਆਂ ਤਿੰਨ ਕੁ ਕਨਾਲਾਂ, ਪਰਸੋਂ ਨੂੰ ਵੱਤ ਆਜੂ।
ਹਾਂ ਹਾਂ, ਅੱਛਾ, ਬਸ ਠੀਕ ਆ,
ਹਲ ਪਾ ਨੌ ਹਲ ਪਿਆ, ਮੈਂ ਵਾਹ ਬੂ ਕੇ ਦੇਖੂੰ, ਫੇਰ ਸੱਦੂ ਤੁਹਾਨੂੰ।
ਬਸ ਠੀਕ ਆ, ਬਸ ਠੀਕ।